ਮਾਦੁਰੋ ਅਚਾਨਕ ਗਾਇਬ, ਅਮਰੀਕਾ ਨੇ ਕਿਵੇਂ ਚੱਕਿਆ ਇਹ ਕਦਮ? ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਅਮਰੀਕਾ ਤੇ ਵੈਨਜ਼ੂਏਲਾ ਦੇ ਰਿਸ਼ਤੇ ਬਹੁਤ ਤਣਾਅਪੂਰਵਕ ਹੋ ਗਏ ਸੀ। ਅਮਰੀਕਾ ਫੌਜ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਅਤੇ ਉਸ ਦੀ ਪਤਨੀ ਸਿਲੀਆ ਫਲੋਰੈਂਸ ਨੂੰ ਕਰਾਕਾਸ ਤੋਂ ਗ੍ਰਿਫਤਾਰ ਕਰਕੇ ਨਿਊਯਾਰਕ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਮਰੀਕਾ ਕਹਿੰਦਾ ਹੈ ਕਿ ਇਹ ਕਦਮ ਨਸ਼ਾ ਤਸਕਰੀ ਅਤੇ ਆਤੰਕਵਾਦ ਨੂੰ ਰੋਕਣ ਲਈ ਲਿਆ ਗਿਆ, ਪਰ ਵੈਨਜ਼ੂਏਲਾ ਨੇ ਇਸ ਨੂੰ ਆਪਣੀ ਇੱਕ ਸਰਵਭੂਤ ਅਤੇ ਉਸ ਦੀ ਸਿੱਧਾ ਹਮਲਾ ਸਮਝਿਆ। ਦੱਸ ਦਈਏ ਕਿ ਮਾਦੁਰੋ ਉੱਤੇ ਦੋਸ਼ ਨੇ ਕਿ ਉਹ ਆਪਣੇ ਪਰਿਵਾਰ ਅਤੇ ਉੱਚ ਅਧਿਕਾਰੀਆਂ ਦੇ ਨਾਲ ਅਮਰੀਕਾ ਵਿੱਚ ਕੋਕੀਨ ਭੇਜੀ ਅਤੇ ਉਸ ਨੇ ਕੁਝ ਅਪਰਾਧੀ ਗੈਂਗਾਂ ਦੇ ਨਾਲ ਸਾਂਝ ਬਣਾਈ ਅਤੇ ਇਸ ਦੇ ਨਾਲ ਹੀ ਸਰਕਾਰ ਸੰਸਥਾਵਾਂ ਦੀ ਵਰਤੋਂ ਕਰਕੇ ਨਸ਼ਾ ਤਸਕਰੀ ਸੁਰੱਖਿਆ ਦੀ ਵੀ ਸੁਰੱਖਿਆ ਦਿੱਤੀ। ਹਥਿਆਰ, ਰਿਸ਼ਵਤਖੋਰੀ, ਅਗਵਾ ਕਰਕੇ ਹਿੰਸਾ ਕਰਵਾਈ ਦੇ ਦੋਸ਼ ਮਾਦੁਰੋ ਤੇ ਲਗਾਏ ਗਏ ਨੇ। ਮਾਦੁਰੋ ਨੇ ਦੋਸ਼ਾਂ ਨੂੰ ਨਕਾਰਦੇ ਹੋਇਆ ਕਿਹਾ ਕਿ ਇਹ ਅਗਵਾ ਕੀਤੇ ਗਏ ਰਾਸ਼ਟਰਪਤੀਆਂ। ਉਸ ਦੇ ਨਾਲ ਹੀ ਉਸ ਦੇ ਵਕੀਲ ਨੇ ਜੋ ਦਲੀਲ ਦਿੱਤੀ, ਇੱਕ ਸੰਬੋਧਕ ਦੇਸ਼ ਦੇ ਮੁਖੀ ਨੂੰ ਕਾਨੂੰਨੀ ਛੂਟ ਮਿਲਣੀ ਚਾਹੀਦੀ ਹੈ। ਅਮਰੀਕੀ ਜਿਹੜੇ ਮਾਹਿਰ ਨੇ, ਉਹਨਾਂ ਨੇ ਕਿਹਾ ਕਿ ਅਮਰੀਕੀ ਕਾਨੂੰਨ ਅਧੀਨ ਉਸ ਉੱਤੇ ਮੁਕੱਦਮਾ ਚਲਾਇਆ ਜਾ ਸਕਦਾ ਹੈ। ਮਾਦੁਰੋ ਦੀ ਗ੍ਰਿਫਤਾਰੀ ਤੋਂ ਬਾਅਦ ਵੈਨਜ਼ੂਏਲਾ ਵਿੱਚ ਹਾਲਾਤ ਹੋਰ ਵੀ ਜ਼ਿਆਦਾ ਨਾਜ਼ੁਕ ਹੋ ਗਏ ਨੇ। ਇਸ ਦੇ ਨਾਲ ਹੀ ਅੰਤਰਿਮ ਸਰਕਾਰ ਬਣਾਈ ਗਈ, ਜਦੋਂ ਕਿ ਜਿਹੜੀ ਕਿ ਸੁਰੱਖਿਆ ਦੇ ਵਿੱਚ ਵੀ ਤਬਦੀਲੀ ਕੀਤੀ ਗਈ ਹੈ। ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਸ ਦੇ ਨਾਲ ਹੀ ਮਨੁੱਖੀ ਅਧਿਕਾਰ ਜਿਹੜੀਆਂ ਸੰਸਥਾਵਾਂ ਮੁਤਾਬਿਕ ਦੇਸ਼ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ ਅਤੇ ਸੈਂਕੜੇ ਰਾਜਨੀਤੀਆਂ ਕੇਂਦਰੀ ਜੇਲ੍ਹ ਵਿੱਚ ਹੈਗੇ ਨੇ। ਇਸ ਦੇ ਨਾਲ ਦੱਸ ਦਈਏ ਕਿ ਅੰਤਰਰਾਸ਼ਟਰੀ ਪੱਧਰ ਤੇ ਇਹ ਮਿਲੀ ਜੁਲੀ ਪ੍ਰਤੀਕਿਰਿਆ ਹੈ। ਕੁਝ ਨੇ ਅਮਰੀਕਾ ਦੀ ਕਾਰਵਾਈ ਸਹੀ ਮੰਨੀ ਹੈ, ਪਰ ਕਈ ਮਾਹਰਾਂ ਨੇ ਚੇਤਾਵਨੀ ਦਿੱਤੀ ਕਿ ਇਸ ਦੇ ਨਾਲ ਵਿਸ਼ਵ ਪੱਧਰੀ ਕਾਨੂੰਨੀ ਪ੍ਰਣਾਲੀ ਖੇਤਰ ਦੇ ਵਿੱਚ ਖਤਰਾ ਪੈ ਸਕਦਾ ਹੈ। ਇਸ ਘਟਨਾ ਨੇ ਦੋਸ਼ ਕਾਨੂੰਨੀ ਅਤੇ ਰਾਜਨੀਤਿਕ ਸ਼ਕਤੀ ਦੇ ਵਿਚਕਾਰ ਟਕਰਾਅ ਦਾ ਜਿਹੜਾ ਮਾਹੌਲ ਹੈ, ਉਹ ਬਣ ਚੁੱਕਿਆ ਹੈ।